ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ ਜੀਵਾ ਅਰਾਈ। ਉੱਥੇ ਗੁਰਦੁਆਰੇ ਦੇ ਵਿੱਚ ਅਰਦਾਸ ਹੋ ਰਹੀ ਸੀ, ਪੰਜ ਚਾਰ ਬੰਦੇ ਖੜ੍ਹੇ ਸੀ, ਭਾਈ ਸਾਹਿਬ ਅਰਦਾਸ ਕਰ ਰਹੇ ਸੀ। ਅਸਲ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਾਣੀ ਸੀ ਕਿਸੇ ਘਰ, ਸੁਖਮਨੀ ਸਾਹਿਬ ਦਾ ਪਾਠ ਰਖਾਉਣਾ ਸੀ ਉਹਨਾਂ ਨੇ, ਇਸ ਕਰਕੇ ਉਹ ਬੀੜ ਲੈ ਕੇ ਚੱਲੇ ਸੀ। ਤੇ ਅੰਦਰ ਮੈਂ ਦੇਖਿਆ, ਵੀਡੀਓ ਮੈਂ ਦੇਖੀ ਹੈ ਸੀਸੀਟੀਵੀ ਤੋਂ ਸਾਰੀ, ਤੇ ਬੰਦਾ ਭੱਜਿਆ ਆਉਂਦਾ ਤੇ ਆ ਕੇ ਉਹ ਜਿੱਥੇ ਅਰਦਾਸ ਹੋ ਰਹੀ ਹੈ ਔਰ ਸਾਰੇ ਦੇਖਣ ਲੱਗੇ ਉਹਦੇ ਵੱਲ, ਆ ਕੇ ਉਹ ਜਿਹੜਾ ਹੈ ਇਸ ਤੋਂ ਪਹਿਲਾਂ ਕਿ ਇਹ ਬੇਅਦਬੀ ਹੁੰਦੀ, ਉਹਨੇ ਰੁਮਾਲਾ ਖਿੱਚਿਆ ਤੇ ਗ੍ਰੰਥੀ ਸਿੰਘ ਨੇ ਫੜ ਲਿਆ ਉਹਨੂੰ, ਫੜ ਕੇ ਬਾਹਰ ਲੈ ਗਏ। ਤੇ ਫਿਰ ਚਲੋ ਜੋ ਕੁਛ ਹੁੰਦਾ, ਕੁੱਟਮਾਰ ਜਿੰਨੀ ਹੋਣੀ ਸੀ, ਪੁਲਿਸ ਬੁਲਾ ਲਈ, ਸਾਰਾ ਕੁਛ ਜੋ ਹੁੰਦਾ ਹੋਇਆ। ਰੁਮਾਲਾ ਸਾਹਿਬ ਖਿੱਚਣ ਲੱਗਿਆ ਸੀ ਔਰ ਜਿਹੜੀ ਬੇਅਦਬੀ ਹੋਣੋਂ ਬਚ ਗਈ। ਇਹ ਤਾਂ ਗੱਲ ਹੈ। ਪਤਾ ਲੱਗਿਆ ਕਿ ਪ੍ਰਵਾਸੀ ਮਜ਼ਦੂਰ ਹੈ, ਇੱਕ ਨਹੀਂ ਚਾਰ ਨੇ, ਨਸ਼ੇ ਦਾ ਆਦੀ ਹੈ। ਇਹ ਵੀ ਪਤਾ ਲੱਗਿਆ ਕਿ ਇਹ ਕਿਹਾ ਗਿਆ ਜਦੋਂ ਨਸ਼ਾ ਲੈਣ ਗਿਆ ਕਿ ਤੂੰ ਐਂ ਕਰ, ਜੇ ਪੈਸੇ ਨਹੀਂ ਤਾਂ ਗੁਰਦੁਆਰੇ ਚੋਂ ਗੋਲਕ ਹੀ ਚੱਕ ਲਿਆ, ਜਾਣੀ ਅਸਲ ਦੇ ਵਿੱਚ ਉਹ ਗੋਲਕ ਚੱਕਣ ਆਇਆ ਸੀ। ਗੱਲ ਹੈ ਕਿ ਉਹ ਪ੍ਰਵਾਸੀ ਮਜ਼ਦੂਰ ਸੀ, ਨੰਗੇ ਸਿਰ ਸੀ, ਉਹਨੂੰ ਬਿਲਕੁਲ ਨਹੀਂ ਪਤਾ ਕੀ ਮਰਿਆਦਾ ਹੈ ਕੀ ਨਹੀਂ। ਜਿਸ ਤਰੀਕੇ ਨਾਲ ਉਹ ਆਇਆ, ਉਹਨੂੰ ਕੋਈ ਡਰ ਖੌਫ ਨਜ਼ਰ ਨਹੀਂ ਆ ਰਿਹਾ ਸੀ। ਤੇ ਜਦੋਂ ਉਹਨੂੰ ਪੁਲਿਸ ਲੈ ਕੇ ਜਾ ਰਹੀ, ਉਹਦੀ ਫੋਟੋ ਵੀ ਮੈਂ ਦੇਖੀ ਹੈ ਜੀਪ 'ਚ ਬੈਠੀ ਦੀ, ਉਦੋਂ ਵੀ ਉਹ ਕੋਈ ਜ਼ਿਆਦਾ ਡਰ ਨਹੀਂ ਰਿਹਾ ਸੀ। ਨਸ਼ੇੜੀ ਤੇ ਪ੍ਰਵਾਸੀ ਦੋਨੇ ਕੰਮ ਜ਼ਰੂਰ ਨਜ਼ਰ ਆਏ। ਇਸ ਨੂੰ ਲੈ ਕੇ ਇੱਕ ਵਾਰ ਫਿਰ ਸਾਰੇ ਜਿਹੜਾ ਸੋਚਵਾਨ ਸਿੱਖ ਹੈ, ਉਹ ਸੋਚਣ ਲਈ ਉਹ ਫਿਕਰ 'ਚ ਹੋਣਾ ਉਹਦਾ ਸੁਭਾਵਿਕ ਹੋ ਗਿਆ ਕਿ ਕੀ ਹੋਏਗਾ ਭਵਿੱਖ ਸਿੱਖ ਕੌਮ ਦਾ, ਕੀ ਹੋਏਗਾ ਭਵਿੱਖ ਸਾਡੇ ਗੁਰੂ ਘਰਾਂ ਦਾ। ਕਿਉਂ ਇਹ ਕਿਉਂ ਸੋਚਿਆ ਜਾ ਰਿਹਾ ਜਾਂ ਕਿਉਂ ਫਿਕਰ ਕਰਨਗੇ ਉਹ? ਇਸ ਕਰਕੇ ਕਿ ਕਿਹਾ ਜਾਂਦਾ ਹੈ, ਅਸਾਰ ਨਜ਼ਰ ਆਉਂਦੇ ਨੇ, ਬੜੀ ਜਲਦੀ ਸਿੱਖ ਜਿਹੜੇ ਨੇ ਪੰਜਾਬ ਵਿੱਚੋਂ ਵੀ ਘੱਟ ਗਿਣਤੀ 'ਚ ਹੋ ਰਹੇ ਨੇ। ਇਸ ਧਰਤੀ ਤੇ ਕੋਈ ਖਿੱਤਾ ਐਸਾ ਨਹੀਂ ਰਹਿਣਾ ਜਿੱਥੇ ਸਿੱਖਾਂ ਦੀ ਬਹੁ ਗਿਣਤੀ ਹੋਏਗੀ। ਇਉਂ ਨਜ਼ਰ ਆਉਣ ਲੱਗ ਗਿਆ। ਇਹ ਸਾਰੇ ਜਿਹੜੇ ਅਸਾਰ ਤਾਂ ਹੀ ਨਜ਼ਰ ਆਉਂਦੇ ਨੇ। ਇਸ ਵੀਡੀਓ ਦੇ ਵਿੱਚ ਇਹੀ ਗੱਲ ਕਰਨੀ ਹੈ ਕਿ ਕਿਉਂ ਕਿਉਂ ਸਿੱਖਾਂ ਨੂੰ ਫਿਕਰ ਕਰਨਾ ਚਾਹੀਦਾ ਹੈ, ਜਾਂ ਸਿੱਖ ਕਰਨ ਕੀ, ਜਾਂ ਕਾਰਨ ਕੀ ਹੈ ਕਿ ਇਹ ਕਿਹਾ ਜਾ ਰਿਹਾ ਹੈ ਕਿ ਸਿੱਖ ਬੜੀ ਤੇਜ਼ੀ ਨਾਲ ਘਟ ਰਹੇ ਨੇ ਤੇ ਉਹਨਾਂ ਦੀ ਆਬਾਦੀ ਜਿਹੜੀ ਹੈ ਉਹ ਘੱਟ ਗਿਣਤੀਆਂ 'ਚ ਸ਼ਾਮਲ ਹੋ ਜੂ ਪੰਜਾਬ ਵਿੱਚੋਂ। ਇਸ ਵੀਡੀਓ 'ਚ ਇਹ ਤੇ ਗੱਲ ਕਰਨੀ ਹੈ। ਲੇਕਿਨ ਕਾਫੀ ਦਿਨ ਹੋ ਗਏ ਮੈਂ ਤੁਹਾਨੂੰ ਪਿਆਰੇ ਦਰਸ਼ਕੋ ਇਹ ਅਪੀਲ ਨਹੀਂ ਕੀਤੀ, ਸ਼ਾਇਦ ਇਸੇ ਕਰਕੇ ਤੁਸੀਂ ਸਬਸਕ੍ਰਾਈਬ ਕਰਨਾ ਛੱਡਿਆ ਹੋਇਆ। ਸੋ ਜਿਹੜੇ ਵੀ ਦੋਸਤ ਨਵੇਂ ਆਏ ਨੇ, ਪਹਿਲੀ ਵਾਰ ਦੇਖ ਰਹੇ ਨੇ, ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਪਲੀਜ਼। ਹੁਣ ਆ ਜਾਓ ਗੱਲ ਆਪਾਂ ਜਿਹੜਾ ਅਸਲ ਮੁੱਦਾ ਹੈ। ਇਹ ਜਿਹੜੇ ਪਿੰਡ ਜੀਵਾ ਅਰਾਈ ਦੇ ਮੁੱਦੇ ਨੇ ਤਾਂ ਸਾਨੂੰ ਸੋਚਣ ਲਈ ਮਜਬੂਰ ਕੀਤਾ ਹੈ ਕਿ ਇੱਕ ਬਿਹਾਰੀ, ਜਾਂ ਮੈਨੂੰ ਨਹੀਂ ਪਤਾ ਬਿਹਾਰੀ ਦਾ ਜਾਂ ਯੂਪੀ ਦਾ, ਜਿਹੜੀ ਪੰਚਾਇਤ ਦੱਸਦੀ ਹੈ ਕਿ ਉਹ ਪ੍ਰਵਾਸੀ ਹੈ, ਪ੍ਰਵਾਸੀ ਮਜ਼ਦੂਰ ਹੈ, ਅਸੀਂ ਇਹ ਚਾਰਾਂ ਨੂੰ ਕੱਢ ਰਹੇ ਹਾਂ, ਇਹ ਵੀ ਕਹਿ ਪਿੰਡ ਚੋਂ ਕੱਢ ਰਹੇ ਹਾਂ। ਉਹ ਬਾਅਦ ਦੀ ਗੱਲ ਹੈ ਕਿ ਪਿੰਡ 'ਚ ਰੱਖਣਾ ਜਾਂ ਨਹੀਂ ਕੱਢਣਾ, ਲੇਕਿਨ ਜਿਹੜਾ ਉਹਨੇ ਐਕਸ਼ਨ ਕੀਤਾ ਔਰ ਸਭ ਦੇ ਸਾਹਮਣੇ ਕੀਤਾ ਔਰ ਨਸ਼ੇ 'ਚ ਹੋ ਕੇ ਕੀਤਾ ਤੇ ਨਸ਼ੇ ਲਈ ਕੀਤਾ, ਇਹ ਸੋਚਣ ਲਈ ਮਜਬੂਰ ਕਰ ਰਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਗਿਣਤੀ ਵੀ ਤਾਂ ਵੱਧ ਰਹੀ ਹੈ ਨਾ, ਇਹਨਾਂ ਦੀ ਗਿਣਤੀ ਵੀ ਵੱਧ ਰਹੀ ਹੈ ਜਿਹੜੇ ਇਹ ਯੂਪੀ, ਬਿਹਾਰ ਜਾਂ ਪੂਰਬੀ ਰਾਜਾਂ ਤੋਂ ਆਉਂਦੇ ਨੇ। ਤੇ ਦੂਜੀ ਗੱਲ ਹੈ ਉਹਨਾਂ ਦਾ ਬਰਥ ਰੇਟ ਵੀ ਜ਼ਿਆਦਾ ਹੈ, ਉਹਨਾਂ ਦੀ ਉਹ ਬੱਚੇ ਵੀ ਜ਼ਿਆਦਾ ਪੈਦਾ ਕਰਦੇ ਨੇ, ਤਾਂ ਉਹਨਾਂ ਦੀ ਫਿਰ ਹੌਲੀ ਹੌਲੀ ਸਿੱਖਾਂ 'ਚ ਇੰਨੇ ਬੱਚੇ ਨਹੀਂ ਪੈਦਾ ਹੁੰਦੇ ਜਿੰਨੇ ਉਹ ਜਿਹੜੇ ਕਰ ਰਹੇ ਨੇ। ਇਸ ਕਰਕੇ ਸਿੱਖਾਂ ਦੀ ਗਿਣਤੀ ਜਿਹੜੀ ਹੈ ਉਹ ਘਟ ਰਹੀ ਹੈ। ਤੋ ਇਹ ਇਹ ਗੱਲ ਬਿਲਕੁਲ ਸਪਸ਼ਟ ਹੈ। ਜਿਹੜੇ ਅੰਕੜੇ, ਵੈਸੇ ਤਾਂ ਅੰਕੜਾ ਤਾਂ ਇਹ ਹੈ ਵੀ ਗਿਆਰਾਂ ਤੋਂ ਬਾਅਦ ਸੈਂਸਸ ਨਹੀਂ ਹੋਈ, ਹੁਣ ਹੋਊਗੀ, ਸਹੀ ਅੰਕੜੇ ਆ ਜਾਣਗੇ। ਲੇਕਿਨ ਇੱਕ ਗੱਲ ਤਾਂ ਸਪਸ਼ਟ ਹੈ ਨਾ ਕਿ ਇਹ ਜਦੋਂ ਪੰਜਾਬੀ ਸੂਬੇ ਦੀ ਮੰਗ ਉੱਠੀ ਸੀ ਤਾਂ ਉਹਦਾ ਮਤਲਬ ਉਹਦੇ ਪਿੱਛੇ ਵੱਡਾ ਕਾਰਨ ਤਾਂ ਇਹੀ ਸੀ ਕਿ ਕੋਈ ਐਸੀ ਜਗ੍ਹਾ ਇੰਡੀਆ 'ਚ ਹੋਵੇ ਜਿੱਥੇ ਸਿੱਖਾਂ ਦੀ ਆਪਣੀ ਬਹੁਗਿਣਤੀ ਹੋਵੇ। ਕੋਈ ਖਿੱਤਾ ਤਾਂ ਸਾਡਾ ਚਾਹੀਦਾ ਉਹਦੇ 'ਚ ਸਿੱਖ ਬਹੁਗਿਣਤੀ 'ਚ ਹੋਣ, ਤੇ ਉੱਨੀ ਸੌ ਛਿਆਹਠ ਦੇ ਵਿੱਚ ਇਹ ਸੂਬਾ ਬਣ ਗਿਆ ਸੀ। ਭਾਵੇਂ ਹਰਿਆਣਾ ਨਿਕਲ ਗਿਆ, ਭਾਵੇਂ ਹਿਮਾਚਲ ਵੀ ਛਾਂਗ ਦਿੱਤਾ ਗਿਆ, ਪੰਜਾਬੀ ਇਲਾਕੇ ਵੀ ਛਾਂਗ ਦਿੱਤੇ ਗਏ, ਲੇਕਿਨ ਫਿਰ ਵੀ ਇਹ ਜਿਹੜਾ ਪੰਜਾਬ ਸੂਬਾ, ਸੂਬੀ, ਲੰਗੜਾ ਪੰਜਾਬ, ਜੋ ਮਰਜ਼ੀ ਨਾਂ ਦੇ ਦਿਓ, ਇਹ ਸਿੱਖ ਬਹੁਗਿਣਤੀ ਵਾਲਾ ਜਿਹੜਾ ਹੈ ਖਿੱਤਾ ਬਣ ਗਿਆ ਸੀ ਇਸ ਦੇਸ਼ ਦੇ ਵਿੱਚ। ਉੱਨੀ ਸੌ ਇਕਹੱਤਰ ਦੀ ਮਰਦਮਸ਼ੁਮਾਰੀ ਹੁੰਦੀ ਹੈ, ਛਿਆਹਠ 'ਚ ਬਣਿਆ, ਤੇ ਉਸ ਮਰਦਮਸ਼ੁਮਾਰੀ ਦਾ ਅੰਕੜਾ ਇਹ ਦੱਸਦਾ ਹੈ ਕਿ ਜਿਹੜਾ ਸੱਠ ਦਸ਼ਮਲਵ ਅਠਵੰਜਾ ਫੀਸਦੀ ਸਿੱਖ ਸੀ ਉਸ ਵੇਲੇ ਇਕਹੱਤਰ ਦੇ ਵਿੱਚ, ਤੇ ਹਿੰਦੂਆਂ ਦੀ ਗਿਣਤੀ ਉਦੋਂ ਸੈਂਤੀ ਦਸ਼ਮਲਵ ਤੇਰਾਂ ਫੀਸਦੀ ਸੀ।
ਤੇ ਜਿਹੜੇ ਬਹੁਤ ਘੱਟ ਪੁਆਇੰਟ ਇਸ਼ਾਰੀਆ ਸਤਾਸੀ, ਇੱਕ ਪਰਸੈਂਟ ਤੋਂ ਵੀ ਘੱਟ ਮੁਸਲਮ ਸੀ ਔਰ ਈਸਾਈ ਜ਼ਿਆਦਾ ਸੀ, ਇੱਕ ਪੁਆਇੰਟ ਇੱਕ ਇਸ਼ਾਰੀਆ ਦੋ ਫੀਸਦੀ ਈਸਾਈ ਸੀ। ਇਹ ਜਿਹੜੀ ਇਕਹੱਤਰ ਦੀ ਸੈਂਸਸ ਦੀ ਰਿਪੋਰਟ ਦਾ ਹਵਾਲਾ ਮੈਂ ਦੇ ਰਿਹਾ ਤੁਹਾਨੂੰ, ਇਕਹੱਤਰ ਦੀ ਮਰਦਮਸ਼ੁਮਾਰੀ। ਫਿਰ ਉਹ ਤੋਂ ਬਾਅਦ ਮਰਦਮਸ਼ੁਮਾਰੀ ਦਾ ਦੋ ਹਜ਼ਾਰ ਇੱਕ ਦੀ ਲੈ ਲਓ ਤੁਸੀਂ। ਦੋ ਹਜ਼ਾਰ ਇੱਕ ਦੀ ਮਰਦਮਸ਼ੁਮਾਰੀ ਜਦੋਂ ਆਉਂਦੀ ਹੈ, ਉਦੋਂ ਸਿੱਖਾਂ ਦੀ ਗਿਣਤੀ ਜਿਹੜੀ ਹੈ ਥੋੜ੍ਹੀ ਘੱਟ ਜਾਂਦੀ ਹੈ। ਉਸ ਵਿੱਚ ਉਨਾਹਠ ਇਸ਼ਾਰੀਆ ਨੌ ਫੀਸਦੀ ਰਹਿ ਜਾਂਦੇ ਨੇ ਸਿੱਖ, ਤੇ ਜਿਹੜੇ ਹਿੰਦੂ ਜੇ ਉਹ ਲਗਭਗ ਉਨੇ ਕੁ ਰਹਿੰਦੇ ਨੇ, ਸੈਂਤੀ ਕੁ ਫੀਸਦੀ ਉਹਨਾਂ ਦੀ ਹੁੰਦੀ ਹੈ। ਲੇਕਿਨ ਫਰਕ ਪੈਂਦਾ ਗਿਆਰਾਂ ਦੇ ਵਿੱਚ। ਉਹ ਦਸ ਸਾਲ ਨੇ ਜਿਹੜੇ, ਉਹਨਾਂ 'ਚ ਸਿੱਖ ਦੋ ਪਰਸੈਂਟ ਘਟਦੇ ਨੇ, ਦੋ ਫੀਸਦੀ, ਅਤੇ ਹਿੰਦੂ ਦੋ ਪਰਸੈਂਟ ਵੱਧਦੇ ਨੇ। ਇਹ ਵੀ ਉਹਦੇ 'ਚ ਜਿਹੜਾ ਇਹ ਸੈਂਸਸ ਦੱਸਦੀ ਹੈ, ਸਿੱਖ ਸਤਵੰਜਾ ਇਸ਼ਾਰੀਆ ਉਣਹੱਤਰ ਫੀਸਦੀ, ਹਿੰਦੂ ਅਠੱਤੀ ਇਸ਼ਾਰੀਆ ਉਣੰਜਾ ਫੀਸਦੀ। ਇਸ ਤਰੀਕੇ ਨਾਲ ਇਹ ਜਿਹੜੀ ਸੈਂਸਸ ਸਾਨੂੰ ਦੱਸਦੀ ਹੈ। ਉਦੋਂ ਬਾਅਦ ਜਿਹੜੀ ਹੈ ਸੈਂਸਸ ਜਿਹੜੀ ਹੋਈ ਇੱਕੀ ਚ ਹੋਣੀ ਸੀ, ਕੋਵਿਡ ਆ ਗਿਆ, ਨਹੀਂ ਹੋਈ। ਤੇ ਕੱਲ੍ਹ ਜਦੋਂ ਅੱਜ ਮੈਂ ਵੀਡੀਓ ਬਣਾ ਰਿਹਾ, ਤੇਰਾਂ ਤਰੀਕ ਹੈ, ਤੇਰਾਂ ਦੀ ਸ਼ਾਮ ਹੈ, ਬਾਰਾਂ ਨੂੰ ਜਿਹੜੀ ਹੈ ਇੱਕ ਰਿਪੋਰਟ ਆਉਂਦੀ ਹੈ, ਗਿਆਰਾਂ ਨੂੰ ਨੈਸ਼ਨਲ ਜਿਹੜੀ ਸਾਡੇ ਦੇਸ਼ ਦੀ ਕੈਬਨਿਟ ਇੱਕ ਬਜਟ ਦਿੰਦੀ ਹੈ, ਸ਼ਾਇਦ ਗਿਆਰਾਂ ਹਜ਼ਾਰ ਕਰੋੜ ਦਾ ਹੈ, ਕਿ ਮਰਦਮਸ਼ੁਮਾਰੀ ਹੋਊਗੀ। ਇਹਦਾ ਮਤਲਬ ਹੈ ਛੱਬੀ ਸਤਾਈ ਤੱਕ ਹੁਣ ਮਰਦਮਸ਼ੁਮਾਰੀ ਹੋ ਜੂਗੀ, ਲੱਗਦਾ ਹੈ, ਅਸਾਰ ਨਜ਼ਰ ਆ ਰਹੇ ਨੇ। ਸੋ ਲੇਕਿਨ ਜਿਹੜੇ ਅੰਕੜੇ ਮਿਲ ਰਹੇ ਨੇ ਉਹਨਾਂ ਦੀ ਗੱਲ ਤਾਂ ਕਰੀਏ, ਉਹ ਤਾਂ ਖਤਰੇ ਦੀ ਘੰਟੀ ਨੇ ਸਿੱਖਾਂ ਦੇ ਲਈ। ਉਹ ਕਿਵੇਂ ਨੇ? ਭਾਰਤ ਸਰਕਾਰ ਦਾ United District Information System for Education Plus, U D I S E, ਇਹ ਕੀ ਕਹਿੰਦਾ ਹੈ? ਇਹਦੀ ਚੌਵੀ ਦੀ ਰਿਪੋਰਟ ਕੀ ਕਹਿੰਦੀ ਹੈ? ਪਿਛਲੇ ਸਾਲ ਦੀ ਰਿਪੋਰਟ ਉਹ ਇਹ ਕਹਿੰਦੀ ਹੈ, ਉਹ ਖਤਰੇ ਵਾਲੀ ਗੱਲ ਦੱਸਦੀ ਹੈ ਕਿ ਸਿੱਖ ਜਲਦੀ ਹੀ ਪੰਜਾਬ ਵਿੱਚ ਘੱਟ ਗਿਣਤੀ 'ਚ ਹੋ ਜਾਣਗੇ। ਜਦੋਂ ਪੰਜਾਬ ਦੇ ਚਿੰਤਕ ਜਿਹੜੇ ਅਮਰੀਕਾ ਤੋਂ ਸ਼ਿਫਟ ਹੋ ਕੇ ਆਏ ਨੇ, ਸਾਡੇ ਮਿੱਤਰ ਨੇ, ਹਰ ਰੋਜ਼ ਸਾਡੀ ਮੁਲਾਕਾਤ ਹੁੰਦੀ ਰਹਿੰਦੀ ਹੈ, ਡਾਕਟਰ ਸਵਰਾਜ ਸਿੰਘ, ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਇਹ ਗੱਲ ਕਹਿੰਦੇ ਹੁੰਦੇ ਸੀ, ਅਸੀਂ ਕਈ ਵਾਰੀ ਹੱਸਦੇ ਸੀ ਵੀ ਇਹਨਾਂ ਨੂੰ ਕੀ ਹੋਇਆ। ਉਹ ਦੋ ਗੱਲਾਂ ਕਹਿੰਦੇ ਸੀ। ਇੱਕ ਤਾਂ ਉਹ ਕਹਿੰਦੇ ਸੀ, ਦੇਖਦੇ ਜਾਓ, ਹੌਲੀ ਹੌਲੀ ਅਮਰੀਕਾ ਨੇ ਘਟ ਜਾਣਾ ਹੈ, ਇਹਦੀ ਪਾਵਰ ਉਨੀ ਨਹੀਂ ਰਹਿਣੀ। ਚੀਨ ਤੇ ਰੂਸ ਦੀ ਗੱਲ ਉਹ ਕਰਦੇ ਸੀ ਉਦੋਂ ਵੀ। ਤੇ ਆਪ ਤੁਸੀਂ ਅਮਰੀਕਾ 'ਚ ਰਹਿੰਦੇ ਰਹੇ ਹੋ, ਹੁਣ ਤੁਸੀਂ ਇਹ ਕਹਿੰਦੇ ਹੋ ਉਹਨਾਂ ਨੇ। ਦੂਜੀ ਉਹ ਇਹ ਜੱਟਵਾਦ ਦੀ, ਤੇ ਤੀਜੀ ਗੱਲ ਉਹ ਕਹਿੰਦੇ ਹੁੰਦੇ ਸੀ ਕਿ ਸਿੱਖ ਬੜੀ ਜਲਦੀ ਘਟਣਗੇ। ਤੇ ਉਹ ਗੱਲ ਹੁਣ ਰਿਪੋਰਟ ਦੱਸ ਰਹੀ ਹੈ ਕਿ ਇਹ ਧਰਤੀ ਐਸੀ ਬਣ ਜਾਣੀ ਹੈ ਕਿ ਜਿੱਥੇ ਕਿਤੇ ਵੀ ਕੋਈ ਇਹ ਮਾਣ ਨਾਲ ਨਹੀਂ ਕਹਿ ਸਕੂ ਕਿ ਇਹ ਸਿੱਖਾਂ ਦੀ ਧਰਤੀ ਹੈ, ਕਿਉਂਕਿ ਉੱਥੇ ਸਿੱਖਾਂ ਦੀ ਗਿਣਤੀ ਘਟ ਜਾਣੀ ਹੈ। ਇਹ ਰਿਪੋਰਟ ਦੇ ਮੁਤਾਬਕ ਤਾਂ ਇਹ ਹੈ। ਇਹ ਰਿਪੋਰਟ 'ਚ ਇੱਕ ਹੋਰ ਗੱਲ ਵੀ ਹੈ ਜਿਹਤੋਂ ਇਸ਼ਾਰੇ ਮਿਲਦੇ ਨੇ। ਉਹ ਜਿਹੜੀ ਪ੍ਰੀ ਪ੍ਰਾਇਮਰੀ ਤੋਂ ਦੂਜੀ ਜਮਾਤ ਤੱਕ, ਯਾਨੀ ਜਿਹੜਾ ਬੱਚਾ ਤਿੰਨ ਤੋਂ ਅੱਠ ਸਾਲ ਦਾ ਹੁੰਦਾ ਹੈ, ਉਹਨਾਂ ਦੇ ਵਿੱਚ ਸਿੱਖ ਬੱਚਿਆਂ ਦੀ ਗਿਣਤੀ ਹੁਣ ਉਣੰਜਾ ਪਰਸੈਂਟ ਰਹਿ ਗਈ ਹੈ, ਉਣੰਜਾ ਪਰਸੈਂਟ, ਉਣੰਜਾ ਫੀਸਦੀ, ਜਿਹੜੀ ਗਿਆਰਾਂ ਦੇ ਵਿੱਚ ਸਤਵੰਜਾ ਦਸ਼ਮਲਵ ਉਣਹੱਤਰ ਫੀਸਦੀ ਸੀ, ਸੱਤ ਸੱਤ ਸਤਵੰਜਾ ਦਸ਼ਮਲਵ ਛੇ ਨੌਂ। ਕਿੰਨੀ ਘਟੀ? ਅੱਠ ਦਸ਼ਮਲਵ ਅੱਠ ਦਸ਼ਮਲਵ ਅਠਾਹਠ ਘਟ ਗਈ। ਇਹ ਅਲਾਰਮਿੰਗ ਸਿਚੁਏਸ਼ਨ ਔਰ ਰਿਪੋਰਟ ਇਹ ਸਰਕਾਰ ਦੀ ਹੈ। ਦੂਜੇ ਪਾਸੇ ਇਸੇ ਕੈਟਾਗਰੀ 'ਚ, ਯਾਨੀ ਪ੍ਰੀ ਪ੍ਰਾਇਮਰੀ ਤੋਂ ਦੂਜੀ ਜਮਾਤ, ਤਿੰਨ ਤੋਂ ਅੱਠ ਸਾਲ ਦੇ ਬੱਚੇ, ਜੇ ਹਿੰਦੂ ਦੇਖੀਏ, ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਅਠੱਤੀ ਦਸ਼ਮਲਵ ਅਠਤਾਲੀ ਤੋਂ ਵੱਧ ਕੇ ਪੰਤਾਲੀ ਦਸ਼ਮਲਵ ਸੱਤ ਪਹੁੰਚ ਗਈ, ਉਹ ਵੱਧ ਗਈ। ਯਾਨੀ ਜੇ ਇਹਦੇ ਚ ਸਿੱਖ ਬੱਚੇ ਜਿਹੜੇ ਨੇ ਕਿਤੇ ਉਹ ਉੱਨੀ ਫੀਸਦੀ ਵੱਧ ਸੀ ਹਿੰਦੂਆਂ ਤੋਂ ਗਿਆਰਾਂ ਦੇ ਵਿੱਚ, ਇਹ ਰਿਪੋਰਟ ਇਹ ਕਹਿੰਦੀ ਹੈ, ਤੇ ਹੁਣ ਸਿਰਫ ਤਿੰਨ ਫੀਸਦੀ ਵੱਧ ਰਹਿ ਗਏ। ਬੜੀ ਤੇਜ਼ੀ ਨਾਲ ਘਟ ਰਹੇ ਨੇ ਤੇ ਹਿੰਦੂ ਬੱਚੇ ਵੱਧ ਰਹੇ ਨੇ, ਮੁਸਲਮਾਨ ਵੀ ਵੱਧ ਰਹੇ ਨੇ। ਗਿਆਰਾਂ ਚ ਇੱਕ ਦਸ਼ਮਲਵ ਤਿਰਾਨਵੇਂ ਸੀ ਬੱਚੇ, ਹੁਣ ਤਿੰਨ ਦਸ਼ਮਲਵ ਚਾਰ ਪਰਸੈਂਟ ਹੋ ਗਏ। ਇਹ ਵੀ ਦੇਖਣ ਵਾਲੀ ਗੱਲ ਹੈ ਕਿ ਉਹ ਬਚ ਰਹੇ, ਵੱਧ ਰਹੇ ਨੇ। ਹੁਣ ਅਸਲ ਗੱਲ ਤਾਂ ਇੱਕ ਹੋਰ ਰਿਪੋਰਟ ਦੀ ਮੈਂ ਜੇ ਗੱਲ ਕਰਾਂ, ਨੈਸ਼ਨਲ ਫੈਮਿਲੀ ਹੈਲਥ ਸਰਵੇ ਹੈ ਇਹ, ਉੱਨੀ ਤੋਂ ਇੱਕੀ ਵਾਲਾ ਸਰਵੇ ਕੀ ਕਹਿੰਦਾ ਹੈ? ਜੇ- ਉਹ ਇਹ ਕਹਿੰਦਾ ਹੈ ਕਿ ਸਿੱਖਾਂ ਦਾ ਜਿਹੜਾ ਬਰਥ ਰੇਟ ਹੈ, ਪ੍ਰਜਨਨ ਦੀ ਜਿਹੜੀ ਉਹਨਾਂ ਦੀ ਹੈ ਰੇਟ ਇਹ ਉਹ ਇੱਕ ਦਸ਼ਮਲਵ ਛੇ ਹੈ। ਮਤਲਬ ਕਿ ਇੱਕ ਪਤੀ, ਇੱਕ ਪਤਨੀ, ਇੱਕ ਕਪਲ, ਇੱਕ ਜੋੜਾ, ਜਿਹੜਾ ਸਿੱਖ ਜੋੜਾ ਹੈ, ਉਹ ਸਿਰਫ ਇੱਕ ਦਸ਼ਮਲਵ ਛੇ ਬੱਚੇ ਪੈਦਾ ਕਰਦਾ, ਦੋ ਵੀ ਨਹੀਂ ਕਰਦਾ। ਯਾਨੀ ਸਿੱਖਾਂ ਨੇ ਫੈਮਿਲੀ ਪਲਾਨਿੰਗ ਨੂੰ ਬੜੀ ਤੇਜ਼ੀ ਨਾਲ ਅਪਣਾਇਆ। ਇੱਕ ਜਾਂ ਦੋ ਬੱਚੇ ਵਾਲੀ ਜਿਹੜੀ ਗੱਲ ਹੈ ਨਾ ਉਹਨਾਂ ਦੀ, ਇਹਨਾਂ ਨੇ ਮੰਨ ਲਈ। ਤੇ ਲੇਕਿਨ ਜਿਹੜੇ ਮਜ਼ਦੂਰ ਆਉਂਦੇ ਨੇ ਉਹ ਤਾਂ ਨਹੀਂ ਮੰਨਦੇ। ਜਿਹੜੇ ਪ੍ਰਵਾਸੀ ਮਜ਼ਦੂਰ ਭਾ- ਪੰਜਾਬ 'ਚ ਆ ਕੇ ਕੰਮ ਕਰ ਰਹੇ ਨੇ, ਉਹਨਾਂ ਦੇ ਬੱਚੇ ਆਮ ਤੌਰ ਤੇ ਉਹਦਾ ਅਸਲ ਬੱਚਿਆਂ ਨੂੰ ਇੱਕ ਆਪਣਾ ਜਾਣੀ ਇੱਕ ਆਮਦਨ ਦਾ ਜ਼ਰੀਆ ਬਣਾ ਕੇ ਬੱਚ- ਬੱਚੇ ਪੈਦਾ ਕਰਦੇ ਨੇ। ਜਿੰਨੇ ਜ਼ਿਆਦਾ ਬੱਚੇ ਹੋਣਗੇ ਉਨੀ ਆਮਦਨ ਜ਼ਿਆਦਾ ਹੋਊ। ਸਿੱਖ ਬੱਚੇ ਪੈਦਾ ਕਰਨ ਤੋਂ ਗੁਰੇਜ਼ ਕਰ ਰਹੇ ਨੇ। ਹੁਣ ਤਾਂ ਕਈ ਥਾਂ ਤੇ ਤਾਂ ਬੱਚੇ ਪੈਦਾ ਹੀ ਨਹੀਂ ਕਰ ਰਹੇ। ਤੋ ਇਹ ਜਿਹੜੀ ਫੈਮਿਲੀ ਪਲਾਨਿੰਗ ਹੈ, ਇਕੱਲੀ ਇੱਧਰ ਨਹੀਂ ਹੈ ਕਿ ਸਿੱਖਾਂ ਦੀ ਗਿਣਤੀ ਘੱਟ ਜੂ, ਇਹਦੇ ਨਾਲ ਸਿਆਸੀ ਤੌਰ ਤੇ ਵੀ ਬੜਾ ਨੁਕਸਾਨ ਹੋਊਗਾ। ਤੇ ਜਿਨ੍ਹਾਂ ਨੇ ਫੈਮਿਲੀ ਪਲਾਨਿੰਗ ਨਹੀਂ ਬਣਾਈ, ਉਹਨਾਂ ਦੇ ਲੋਕ ਸਭਾ ਵਿੱਚ ਮੈਂਬਰ ਵੀ ਤਾਂ ਜ਼ਿਆਦਾ ਆਉਣਗੇ। ਉੱਧਰ ਵੀ ਨੁਕਸਾਨ ਹੈ, ਇੱਧਰ ਵੀ ਨੁਕਸਾਨ ਹੈ। ਤਾਂ ਇਹ ਇਹ ਨਹੀਂ ਕਿ ਸਿੱਖ ਚਿੰਤਤ ਨਹੀਂ, ਇਹ ਵੀ ਨਹੀਂ ਗੱਲ ਹੈ। ਸਿੱਖ ਚਿੰਤਤ ਨੇ, ਸੋਚ ਰਹੇ ਨੇ, ਫਿਕਰਮੰਦ ਨੇ। ਇਸੇ ਫਿਕਰਮੰਦੀ ਨੂੰ ਜ਼ਾਹਰ ਕੀਤਾ ਸੀ ਜਦੋਂ ਜਥੇਦਾਰ ਹੁੰਦੇ ਸੀ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ। ਉਹਨਾਂ ਨੇ ਜਦੋਂ ਬੰਦੀ ਛੋੜ ਦਿਵਸ ਜਾਂ ਦੀਵਾਲੀ ਤੇ ਸਿੱਖ ਲੋਕ ਬੰਦੀ ਛੋੜ ਦਿਵਸ ਕਹਿੰਦੇ ਨੇ, ਉਹਦਾ ਜਿਹੜਾ ਕੌਮ ਦੇ ਨਾਮ ਸੰਦੇਸ਼ ਦਿੱਤਾ ਸੀ ਨਾ, ਉਹਦੇ 'ਚ ਇੱਧਰ ਇਸ ਮਾਮਲੇ 'ਚ ਵੀ ਸਿੱਖ ਕੌਮ ਨੂੰ ਸੁਚੇਤ ਕੀਤਾ ਸੀ ਉਹਨਾਂ ਨੇ। ਤੇ ਇਹਦੇ ਇਹਦੇ ਬਾਰੇ ਕਈ ਧਾਰਮਿਕ ਲੀਡਰ ਸਿੱਖਾਂ 'ਚ ਭਾਵੇਂ ਘੱਟ ਕਹਿੰਦੇ ਨੇ, ਪਰ ਬੱਚੇ ਜ਼ਿਆਦਾ ਪਰ ਪੈਦਾ ਕਰਨ ਦੀ ਗੱਲ ਕਰਦੇ ਸੁਣੇ ਗਏ ਨੇ। ਤੇ ਮੁਸਲਮਾਨ ਤਾਂ ਧਾਰਮਿਕ ਤੌਰ ਤੇ ਇਹੀ ਕਹਿੰਦੇ ਨੇ, ਬੱਚੇ ਪੈਦਾ ਕਰੋ। ਔਰ ਇਹ ਨਹੀਂ ਹੈ ਕਿ ਕੋਈ ਅਨਪੜ੍ਹ, ਪੜ੍ਹੇ ਲਿਖੇ ਵੀ ਬੱਚੇ ਜ਼ਿਆਦਾ ਪੈਦਾ ਕਰ। ਯੂਨੀਵਰਸਿਟੀ ਦੇ ਟੀਚਰ ਦੇ ਵਿੱਚ ਚਾਰ ਚਾਰ ਬੱਚੇ ਆਮ ਤੌਰ ਤੇ ਬਹੁਤ ਘੱਟ ਨੇ ਯੂਨੀਵਰਸਿਟੀ ਦੇ ਪ੍ਰੋਫੈਸਰ। ਮੈਂ ਤਾਂ ਸਾਰੀ ਉਮਰ ਯੂਨੀਵਰਸਿਟੀ 'ਚ ਰਿਹਾ, ਲੇਕਿਨ ਸਾਡੇ ਇੱਕ ਕਲੀਗ ਸੀ, ਉਹਨਾਂ ਦੇ ਚਾਰ ਬੱਚੇ ਸੀ। ਸ਼ਾਇਦ ਹੁਣ ਮੈਨੂੰ ਇਹ ਵੀ ਨਹੀਂ ਪਤਾ ਇੱਕ ਅੱਧਾ ਹੋਰ ਹੋ ਗਿਆ ਹੋਵੇ। ਤੋ ਇਹ ਜਿਹੜੇ ਉਹਨਾਂ 'ਚ ਹੈ ਜ਼ਿਆਦਾ ਬੱਚੇ ਪੈਦਾ ਕਰਦੇ, ਸਿੱਖਾਂ 'ਚ ਨਹੀਂ ਹੈ। ਤੋ ਇਸ ਕਰਕੇ ਇਹ ਜਿਹੜੀ ਘਟਨਾ ਹੈ, ਡਰ ਇਹ ਹੈ ਕਿ ਇਹੋ ਜਿਹੀਆਂ ਘਟਨਾਵਾਂ ਜਿਉਂ ਪ੍ਰਵਾਸੀਆਂ ਦੀ ਗਿਣਤੀ ਵਧੂ, ਸਿੱਖਾਂ ਦੀ ਘਟੂ, ਤੇ ਇਹ ਫਿਰ ਉਸ ਪਾਸੇ ਨੂੰ ਘਟਨਾਵਾਂ ਦੀ ਗਿਣਤੀ ਵੀ ਵਧੂ, ਵਧਣੀ ਵੀ ਸ਼ੁਰੂ ਹੋਈ ਹੈ। ਆਪਾਂ ਬਹੁਤ ਸਾਰੀਆਂ ਬੇਅਦਬੀ ਦੀਆਂ ਘਟਨਾਵਾਂ ਦੇਖੀਆਂ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਨੇ ਉਹਨਾਂ ਦੀ ਕੁੱਟਮਾਰ ਵੀ ਹੁੰਦੀ ਹੈ, ਫੜੇ ਵੀ ਜਾਂਦੇ ਨੇ, ਉਹਨਾਂ ਨੂੰ ਜਾਂ ਮਰਿਆਦਾ ਦਾ ਨਹੀਂ ਪਤਾ, ਪਰ ਆਪਾਂ ਬਹੁਤ ਵਾਰ ਦੇਖਿਆ ਇਹ। ਇਹ ਅੱਜ ਵਾਲੀ ਘਟਨਾ ਵੀ ਉਸੇ ਕਰਦੀ ਹੈ।
ਸੋ ਇਸ ਕਰਕੇ ਇਹ ਫਿਕਰਮੰਦੀ ਜਿਹੜੀ ਹੈ ਉਹ ਵੈਸੇ ਇਹਦਾ ਕੀ ਇਹਦਾ ਕੀ ਇਲਾਜ ਤੁਸੀਂ ਕਰੋਗੇ? ਕਿਉਂਕਿ ਇੱਕ ਇਹ ਕਿਹਾ ਜਾਂਦਾ, ਹਾਲਾਂਕਿ ਮੈਨੂੰ ਲੱਗਦਾ ਕਿ ਡਬਲ ਨੁਕਸਾਨ ਹੈ ਇਸ ਮਾਮਲੇ 'ਚ ਪੰਜਾਬ ਦੇ ਸਿੱਖਾਂ ਦਾ। ਇੱਕ ਤਾਂ ਇਹ ਹੈ ਕਿ ਜਿਹੜੇ ਬੱਚੇ ਨੇ ਪ੍ਰਵਾਸ ਕਰਕੇ ਕੈਨੇਡਾ, ਅਮਰੀਕਾ ਤੇ ਉੱਧਰ ਜਾ ਰਹੇ ਨੇ, ਰੁਜ਼ਗਾਰ ਦੇ ਚੱਕਰ 'ਚ ਕਹਿ ਲਓ, ਵਧੀਆ ਜ਼ਿੰਦਗੀ ਦੇ ਮਾਮਲੇ 'ਚ ਕਹਿ ਲਓ, ਉਹ ਉੱਥੇ ਵੀ ਬੱਚੇ ਜ਼ਿਆਦਾ ਉੱਥੇ ਵੀ ਨਹੀਂ ਪੈਦਾ ਕਰਦੇ। ਉਹ ਤਾਂ ਉਹਨਾਂ ਦਾ ਯਾਨੀ ਐ ਸਮਝ ਲਓ ਵੀ ਜਿਵੇਂ ਇੱਕ ਪੜ੍ਹੇ ਲਿਖੇ ਬੱਚੇ, ਜਿਹੜੀ ਕੌਮ ਹੈ ਉਹ ਬੱਚਿਆਂ ਵੱਲ ਘੱਟ ਉਹਨਾਂ ਦਾ ਹੁੰਦਾ ਰੁਝਾਨ, ਉਹ ਕਿ ਬੱਚੇ ਨਹੀਂ ਜ਼ਿਆਦਾ ਪੈਦਾ ਕਰਦੇ। ਅਸੀਂ ਵੀ ਇਹ ਇਹ ਸਮਝਦੇ ਹਾਂ ਕਿ ਬੱਚੇ ਉਦੋਂ ਹੀ ਪੈਦਾ ਕਰਨੇ ਚਾਹੀਦੇ ਨੇ ਜਦੋਂ ਤੁਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਐਜੂ ਐਜੂਕੇਸ਼ਨ ਦੇ ਸਕੋ, ਪਾਲ ਸਕੋ। ਪਰ ਮੇਰਾ ਇਹ ਪੁਆਇੰਟ ਹੈ ਕਿ ਪੰਜਾਬ 'ਚ ਜਿਹੜੀ ਸਿੱਖਾਂ ਦੀ ਗਿਣਤੀ ਘਟ ਰਹੀ ਹੈ, ਇੱਕ ਕੋਈ ਧਰਤੀ 'ਚ ਇਹੋ ਜਿਹਾ ਖਿੱਤਾ ਤਾਂ ਹੁੰਦਾ ਕਿ ਜਿੱਥੇ ਹੁੰਦੀ। ਹੁਣ ਇੱਕ ਪਾਸੇ ਤਾਂ ਬਾਹਰ ਜਾ ਰਹੇ ਨੇ, ਦੂਜੇ ਪਾਸੇ ਜਿਹੜੇ ਪ੍ਰਵਾਸ ਕਰਕੇ ਯੂਪੀ, ਬਿਹਾਰ ਜਾਂ ਹੋਰ ਸਟੇਟ ਚੋਂ ਪੰਜਾਬ 'ਚ ਆ ਰਹੇ ਨੇ, ਉਹ ਜਿਹੜੇ ਆ ਰਹੇ ਨੇ ਪੰਜਾਬ 'ਚ ਵਸ ਰਹੇ ਨੇ ਤੇ ਵਸ ਰਹੇ ਨੇ, ਬੱਚੇ ਜ਼ਿਆਦਾ ਪੈਦਾ ਕਰ ਰਹੇ ਨੇ, ਉਹਨਾਂ ਦੀ ਜ਼ਿਆਦਾ ਗਿਣਤੀ ਜਿਹੜੀ ਹੈ ਦੂਜੇ ਧਰਮਾਂ ਦੀ ਹੈ, ਖਾਸ ਤੌਰ ਤੇ ਹਿੰਦੂਆਂ ਦੀ ਹੈ। ਤੇ ਇਸੇ ਕਰਕੇ ਹਿੰਦੂ, ਈਵਨ ਜਿਹੜੇ ਮੁਸਲਮਾਨ ਨੇ ਆ ਮੇਰਠ ਵਗੈਰਾ ਤੋਂ ਜਿਹੜੇ ਆਉਂਦੇ ਨੇ, ਉਹਨਾਂ ਕਾਰਨ ਵੀ ਗਿਣਤੀ ਵੱਧ ਰਹੀ ਹੈ। ਸੋ ਇਸ ਕਰਕੇ ਗਿਣਤੀ ਜਿਹੜੀ ਹੈ ਜਿਹੜੀ ਵੱਧ ਰਹੀ ਹੈ। ਤੋ ਇਹੀ ਕਾਰਨ ਹੈ ਕਿ ਜਿਹੜਾ ਸੋਚਵਾਨ ਸਿੱਖ ਹੈ, ਸਿਆਣਾ ਸਿੱਖ ਹੈ, ਫਿਕਰਮੰਦ ਸਿੱਖ ਹੈ, ਉਹ ਫਿਕਰ ਕਰ ਰਿਹਾ ਹੈ ਤੇ ਫਿਰ ਉਹ ਸੋਚ ਰਿਹਾ ਕਿ ਤੂੰ ਫਿਕਰੇ ਕੌਮ ਕਰ ਨਦਾਂ, ਮੁਸੀਬਤ ਆਨੇ ਵਾਲੀ ਹੈ, ਤੇਰੀ ਬਰਬਾਦੀਆਂ ਕੇ ਮਸ਼ਵਰੇ ਹੈ ਆਸਮਾਨੋਂ ਮੇਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।